ਦੇਹ ਨਸਾਨੀ ਗੱਲ ਚੱਕ ਵੀ ਕਰੇ ਲੱਗਦੀ ਨਸਾਨੀ ਗੱਲ ਚੱਕ ਵੀ ਕਰੇ ਉੱਟ ਲਿੱਤੇ ਮੇਜਿਆਂ ਰੋ ਬਿੱਲੀਆਂ ਦੇ ਨਾਲ ਮੁਰਗਾ ਲਿਆਉ ਮੈਂ ਨਹੀਂ ਖਾਧੀ ਕਹਦੇ ਗਾਨ ਉੱਟ ਲਿੱਤੇ ਮੇਜਿਆਂ ਰੋ ਬਿੱਲੀਆਂ ਦੇ ਨਾਲ ਮੁਰਗਾ ਲਿਆਉ ਮੈਂ ਨਹੀਂ ਖਾਧੀ ਕਹਦੇ ਗਾਨ ਘਰੇ ਪਾ ਮੇਚਾਰ ਨਾਲ ਰੋਟੀ ਨਾ ਸਰੇ ਨਗਦੀ ਨਸਾਨੀ ਗੱਲ ਚੱਕ ਵੀ ਕਰੇ ਨਗਦੀ ਨਸਾਨੀ ਗੱਲ ਚੱਕ ਵੀ ਕਰੇ ਓ ਥਾਣੇ ਵਿੱਚ ਹੁੰਦਾ ਨਹੀਂ ਸਪਾਈ ਜਾਣਦਾ ਅੱਖੇ ਮੈਨੂੰ ਡੀਜੀਪੀ ਐ ਵਹੀ ਜਾਣਦਾ ਓ ਥਾਣੇ ਵਿੱਚ ਹੁੰਦਾ ਨਹੀਂ ਸਪਾਈ ਜਾਣਦਾ ਅੱਖੇ ਮੈਨੂੰ ਡੀਜੀਪੀ ਐ ਵਹੀ ਜਾਣਦਾ ਥਾਣੇ ਵਿੱਚ ਜਾ ਕੇ ਭੋਮਸਿੱਤਰੇ ਬਰੇ ਥਾਣੇ ਵਿੱਚ ਜਾ ਕੇ ਭੋਮਸਿੱਤਰੇ ਬਰੇ ਲੰਗ ਦੀ ਨਿਸ਼ਾਨੀ ਗੱਲ ਚੱਕ ਵੀ ਕਰੇ ਲੰਗ ਦੀ ਨਿਸ਼ਾਨੀ ਗੱਲ ਚੱਕ ਵੀ ਕਰੇ ਲੰਗ ਦੀ ਨਿਸ਼ਾਨੀ ਗੱਲ ਚੱਕ ਵੀ ਕਰੇ